Chandigarh Municipal Corporation ਦੀ ਹਾਊਸ ਦੀ ਮੀਟਿੰਗ ਚੱਲ ਰਹੀ ਹੈ। ਦੂਜੇ ਪਾਸੇ senior deputy mayor, deputy mayor, other ਜਿਹੜੇ ਕਾਉਂਸਲਰ ਆ, ਉਹਨਾਂ ਨੂੰ ਹਾਊਸ ਤੋਂ ਬਾਹਰ ਕੱਢ ਦਿੱਤਾ ਗਿਆ ਔਰ ਅਸੀਂ ਤੁਹਾਨੂੰ ਦੱਸ ਦਈਏ, ਇਹਨਾਂ ਨੂੰ ਫੋਰਸਫੁਲੀ ਬਾਹਰ ਕੱਢਿਆ ਗਿਆ ਔਰ ਦੂਜੀ ਗੱਲ, ਇਹਨਾਂ ਨੂੰ ਸਸਪੈਂਡ ਵੀ ਕਰ ਦਿੱਤਾ ਗਿਆ। ਇਹ ਅੱਜ ਦੀ ਮੀਟਿੰਗ 'ਚ ਭਾਗ ਵੀ ਨਹੀਂ ਲੈ ਸਕਦੇ। ਗੱਲ ਕੀ ਹੈ, ਸਾਰੀ ਗੱਲ ਇਹਨਾਂ ਤੋਂ ਸਮਝਦੇ ਆ। ਬੰਟੀ ਸਾਹਿਬ, ਜਸਵੀਰ ਸਿੰਘ ਮੰਡੀ, ਸੀਨੀਅਰ ਡਿਪਟੀ ਮੇਅਰ, ਉਹਨਾਂ ਨਾਲ ਗੱਲ। ਸਰ, ਗੱਲ ਕੀ ਹੈ? ਮੈਨੂੰ ਗੱਲ ਸਮਝ ਨਹੀਂ ਆਈ। ਹਾਊਸ ਦੀ ਮੀਟਿੰਗ ਚੱਲ ਰਹੀ ਹੈ, senior deputy mayor, deputy mayor, other councillor ਨੂੰ ਬਾਹਰ ਕੱਢ ਦਿੱਤਾ ਗਿਆ, ਗੱਲ ਕੋਈ ਸਮਝ ਨਹੀਂ ਆਈ।
ਇਹ ਸਿਰਫ ਮੇਅਰ ਦੀ ਈਗੋ ਹੈ।
ਜੀ।
ਮੇਅਰ ਨੇ, ਤੁਸੀਂ ਦੇਖੋ, ਪਹਿਲਾਂ ਇੰਟਰਵਿਊ ਵਿੱਚ ਕਹਿਤਾ ਸੀ ਕਿ ਇਹਨਾਂ ਨੂੰ ਅਸੀਂ ਹਾਊਸ ਤੋਂ ਪਹਿਲੇ ਬਾਹਰ ਕੱਢ ਦਾਂਗੇ। ਮੇਅਰ ਚਾਹੁੰਦੀ ਨਹੀਂ ਕਿ ਡਿਸਿਪਲਿਨ ਹੋਵੇ, ਮੇਅਰ ਚਾਹੁੰਦੀ ਨਹੀਂ ਕਿ ਸ਼ਹਿਰ ਦੀ ਡਿਵੈਲਪਮੈਂਟ ਹੋਵੇ। ਅਸੀਂ ਕੀ ਮੰਗਦੇ ਸੀ ਕਿ ਜਿਹੜਾ ਮਨੀ ਮਾਜਰੇ ਦਾ ਪ੍ਰੋਜੈਕਟ ਹੈ, ਉਸੇ ਪ੍ਰੋਪਰ ਡਿਸਕਸ਼ਨ ਕੀਤੀ ਜਾਵੇ। ਜਿਹੜਾ ਨੇ ਪਿਛਲੀ ਵਾਰ ਏਜੰਡਾ ਪਾਸ ਕੀਤਾ, ਅੱਜ ਉਹੀ ਟੇਬਲ ਏਜੰਡਾ ਲਿਆ ਕੇ ਕਹਿ ਰਹੇ ਨੇ ਕਿ ਅਸੀਂ ਜ਼ੋਨਿੰਗ ਪਲਾਨ ਦੁਬਾਰਾ ਲੈ ਕੇ ਆ ਰਹੇ ਹਾਂ। ਇਹ ਕਿਉਂ ਕਹਿ ਰਹੇ ਨੇ? ਕਿਉਂਕਿ ਇਹਦੇ ਵਿੱਚ ਘਪਲਾ ਹੈ। ਉਹ ਘਪਲਾ ਜੱਗ ਜ਼ਾਹਿਰ ਹੋ ਚੁੱਕਿਆ। ਇੱਕ ਬਿਲਡਰ ਨੂੰ ਫਾਇਦਾ ਪਹੁੰਚਾਉਣ ਦੇ ਰਾਸਤੇ ਚੱਲਦੇ ਸੀ। ਸਾਨੂੰ ਇੱਕ ਇੱਕ ਚੀਜ਼ ਦਾ ਪੁਆਇੰਟ ਟੂ ਪੁਆਇੰਟ ਸਾਨੂੰ ਪਤਾ ਸੀ, ਮਗਰ ਇਹ ਮੰਨਣ ਨੂੰ ਤਿਆਰ ਨਹੀਂ ਸੀ। ਇਹਨਾਂ ਦੇ ਹਸਬੈਂਡ ਸਾਹਿਬ ਕਹਿੰਦੇ ਸੀ ਕਿ ਇਹ ਤਾਂ ਅਨਪੜ੍ਹ ਹੈ, ਇਹਨਾਂ ਤੋਂ ਕੁਝ ਪਤਾ ਨਹੀਂ। ਅੱਜ ਉਹੀ ਅਨਪੜ੍ਹ ਅੱਜ ਸਵਾਲ ਲੈ ਕੇ ਖੜੇ ਆ। ਅੱਜ ਉਹੀ ਅਨਪੜ੍ਹਾਂ ਦੇ ਬਦੌਲਤ ਅੱਜ ਕਮਿਸ਼ਨਰ ਸਾਹਿਬ ਕਹਿ ਰਹੇ ਅਸੀਂ ਦੁਬਾਰਾ ਜ਼ੋਨਿੰਗ ਪਲਾਨ ਲੈ ਕੇ ਆ ਰਹੇ ਹਾਂ। ਹੁਣ ਦੱਸੋ, ਸੱਚਾ ਕਿਹੜਾ ਸੀ, ਝੂਠਾ ਕਿਹੜਾ ਸੀ? ਸਿਰਫ ਇੱਕ ਡਿਵੈਲਪਰ ਨੂੰ ਬਚਾਉਣ ਵਾਸਤੇ ਨਗਰ ਨਿਗਮ ਦਾ ਹਜ਼ਾਰਾਂ ਕਰੋੜ ਦਾ ਘਾਟਾ ਨਗਰ ਨਿਗਮ ਨੂੰ ਬਚਾਇਆ ਜਾ ਰਿਹਾ ਸੀ।
ਮੈਡਮ, ਇਹ ਕਿਹੜਾ ਪ੍ਰੋਜੈਕਟ ਹੈਗਾ ਅਜਿਹਾ ਜਿਸ ਵਿੱਚ ਮਤਲਬ ਕਿ ਤੁਹਾਨੂੰ ਘਪਲਾ ਨਜ਼ਰ ਆ ਰਿਹਾ ਔਰ ਨਗਰ ਨਿਗਮ ਨੂੰ ਨੁਕਸਾਨ ਨਜ਼ਰ ਆ ਰਿਹਾ?
ਦੇਖੋ, ਮੈਂ ਸਭ ਤੋਂ ਪਹਿਲਾਂ ਇਹ ਕਹੂੰਗੀ, ਪਹਿਲੀ ਵਾਰ ਇੱਦਾਂ ਦੀ ਮੇਅਰ ਦੇਖੀ ਹੈ ਜਿਹੜੀ ਇੰਨੀ ਐਰੋਗੈਂਟ ਹੈ। ਸ਼ਾਇਦ ਉਹ ਇਹ ਚੀਜ਼ ਭੁੱਲ ਰਹੇ ਹੈ ਕਿ ਦੋ ਤਿੰਨ ਮਹੀਨਿਆਂ ਬਾਅਦ ਉਹਨਾਂ ਵੀ ਨੇ ਵੀ ਇਸੀ ਸੀਟ 'ਤੇ ਬੈਠਣਾ ਹੈ ਜਿੱਥੇ ਅਸੀਂ ਸਾਰੇ ਕਾਉਂਸਲਰਸ ਬੈਠੇ ਹਾਂ। ਅਤੇ ਸ਼ਹਿਰ ਦਾ ਇੰਨਾ ਵੱਡਾ ਇਸ਼ੂ ਸੀਗਾ, ਇੰਨਾ ਵੱਡਾ ਏਜੰਡਾ ਸੀਗਾ। ਲਾਸਟ ਟਾਈਮ ਇਹਨਾਂ ਨੇ ਸਾਰੇ ਕਾਉਂਸਲਰ ਨੂੰ ਇੱਦਾਂ ਹੀ ਵਿਪਕਸ਼ ਨੂੰ, ਸਾਰੇ ਵਿਪਕਸ਼ ਨੂੰ ਧੱਕੇਸ਼ਾਹੀ ਨਾਲ ਮਾਰਸ਼ਲ ਬੁਲਾ ਕੇ ਬਾਹਰ ਕੱਢਤਾ ਸੀਗਾ ਅਤੇ ਮਨ ਮਰਜ਼ੀ ਨਾਲ ਔਕਸ਼ਨ, Mani Majra ਦੀ ਔਕਸ਼ਨ ਦਾ ਏਜੰਡਾ ਪਾਸ ਕਰ ਲਿਆ ਜੀ। ਸਿਮਿਲਰ ਅੱਜ ਜਦੋਂ ਮਿੰਟਸ ਅਪਰੂਵਲ ਲਈ ਆਇਆ, ਇਹਨਾਂ ਨੇ ਸਾਰੇ ਕਾਉਂਸਲਰਸ ਨੂੰ ਬਾਹਰ ਕੱਢਤਾ, ਆਪਣੀ ਮਰਜ਼ੀ ਮਨ ਮਰਜ਼ੀ ਚਲਾਈ, ਫਿਰ ਤੋਂ ਮਿੰਟਸ ਨੂੰ ਅਪਰੂਵ ਕਰ ਲਿਆ ਧੱਕੇਸ਼ਾਹੀ ਨਾਲ ਉੱਥੇ, ਜਦਕਿ ਵਿਪਕਸ਼ ਦੇ ਜਿਹੜੇ ਕਾਉਂਸਲਰ ਸੀ ਸਾਨੂੰ ਤਾਂ ਸਸਪੈਂਡ ਕਰਤਾ, ਕਿਉਂਕਿ ਇਹਨਾਂ ਨੂੰ ਪਤਾ ਸੀਗਾ ਕਿ ਇਹਨਾਂ ਨੂੰ ਬਰੀਕੀ ਨਾਲ ਪਤਾ ਹੈ। ਇਹਨਾਂ ਨੇ ਲਾਸਟ ਟਾਈਮ ਸਾਨੂੰ ਇੱਕ ਦਿਨ ਕੱਢਿਆ ਸੀ, ਸਾਡੇ ਕੋਲ ਉਨੱਤੀ ਦਿਨ ਸੀਗੇ। ਅਸੀਂ ਪੂਰੇ ਬਰੀਕੀ ਨਾਲ ਸਟੱਡੀ ਕੀਤੀ, ਇੱਕ ਇੱਕ ਚੀਜ਼ ਕੱਢ ਕੇ ਲਿਆਏ, ਜਿਹਦੇ ਵਿੱਚ ਇਹ ਚੀਜ਼ ਕਲੀਅਰ ਹੋ ਗਈ। ਇਹ ਮਜਬੂਰ ਹੋ ਗਏ ਦੁਬਾਰਾ ਤੋਂ ਏਜੰਡਾ ਲਿਆਉਣ ਨੂੰ। ਇਹ ਇਸ ਗੱਲ ਨੂੰ ਮੰਨਦੇ ਹੈ ਕਿ ਜ਼ੋਨਿੰਗ ਪਲਾਨ ਜਿਹੜਾ ਪਹਿਲਾਂ ਬਣਿਆ ਸੀ, ਉਹਦੇ ਵਿੱਚ ਵਾਇਲੇਸ਼ਨ ਹੋਈ ਸੀ Chandigarh ਬਿਲਡਿੰਗ ਰੂਲਸ ਦੀ ਤੇ ਮ- Chandigarh ਮਾਸਟਰ ਪਲਾਨ ਦੀ। ਤਾਂ ਹੀ ਇਹਨਾਂ ਇਹ ਮੰਨਦੇ ਇਸ ਗੱਲ ਨੂੰ ਕਿ ਜਿਹੜਾ ਇਹਨਾਂ ਨੇ ਜ਼ੋਨਿੰਗ ਪਲਾਨ ਬਣਾਇਆ ਸੀ, ਉਹ ਬਿਲਕੁਲ ਗਲਤ ਸੀ, ਸਾਰੀ ਵਾਇਲੇਸ਼ਨ ਕੀਤੀ ਗਈ ਸੀ। ਤਾਂ ਹੀ ਇਹ ਨਇਆ ਨਇਆ ਜ਼ੋਨਿੰਗ ਪਲਾਨ ਲੈ ਕੇ ਆਏ ਆ ਕਿ ਦੁਬਾਰਾ ਤੋਂ ਰਿਵਾਈਜ਼ ਕੀਤਾ ਜਾਏਗਾ। ਦੂਸਰਾ, ਇਹਦੇ ਵਿੱਚ ਇਹ ਨਿਆ ਏਜੰਡਾ ਜਿਹੜਾ ਲੈ ਕੇ ਆਏ, ਉਹਦੇ ਵਿੱਚ ਇਹ ਕਹਿ ਰਹੇ ਆ ਕਿ ਕਮੇਟੀ ਬਣਾਈ ਜਾਏਗੀ। ਕਮੇਟੀ ਵਿੱਚ ਇਹਨੇ ਆਪਣੇ ਚਹੇਤਿਆਂ ਨੂੰ ਪਾਣਗੇ ਤਾਂ ਕਿ ਕੋਈ ਆਬਜੈਕਸ਼ਨ ਨਾ ਕਰੇ, ਸਾਰੀ ਚੀਜ਼ ਮਿੱਟੀ ਥੱਲੇ ਦੱਬ ਜੇ ਤੇ ਜਿਹੜੇ ਵੀ ਬਿਲਡਰ ਡਿਵੈਲਪਰ ਨੂੰ ਇਹ ਫਾਇਦਾ ਪਹੁੰਚਾਉਣਾ ਚਾਹੁੰਦੇ ਆ, ਉਹ ਉਹਨਾਂ ਨੂੰ ਫਾਇਦਾ ਪਹੁੰਚਾਇਆ ਜਾ ਸਕੇ, ਉਹਨਾਂ ਦੀ ਕਮਾਈ ਕਰਾਈ ਜਾ ਸਕੇ, ਕਰੋੜਾਂ ਦੀ ਉਹਨਾਂ ਦੇ ਜੇਬ ਵਿੱਚ ਪਾਇਆ ਜਾ ਸਕੇ। ਤੇ ਅਸੀਂ ਇਹਦੇ ਸਖਤ ਖਿਲਾਫ ਹਾਂ। ਅਸੀਂ ਨਾ ਤੇ ਨਗਰ ਨਿਗਮ ਨੂੰ ਘਾਟਾ ਪੈਣ ਦਾਂਗੇ, ਨਗਰ ਨਿਗਮ ਨੂੰ ਨੁਕਸਾਨ ਨਹੀਂ ਹੋਣ ਦਾਂਗੇ, ਨਾ ਹੀ Chandigarh ਦੇ ਜਿਹੜੇ ਟੈਕਸ ਪੇਅਰ ਦਾ ਪੈਸਾ ਹੈ ਉਹਨੂੰ ਕਿਸੇ ਡਿਵੈਲਪਰ ਦੀ ਜੇਬ ਵਿੱਚ ਨਜਾਇਜ਼ ਜਾਣ ਦੇਵਾਂਗੇ।
ਮੈਂ ਅਹ, ਕੀ ਇਸ ਦੇ ਨਾਲ ਮੇਅਰ ਨੂੰ ਕੀ ਫਾਇਦਾ? ਇਹ ਜ਼ਮੀਨ ਵੇਚ ਕੇ ਮੇਅਰ ਸਾਹਿਬ ਨੂੰ ਕੀ ਫਾਇਦਾ? ਮੈਡਮ ਮੇਅਰ ਨੂੰ ਕੀ?
देखो, मेयर मैडम ने पिछली बार भी सड़क के एजेंडे के बहाने जानबूझ के निकाला, क्योंकि उन्हें पता था कि ये गलत है। ठीक है, उस दिन पब्लिक को नहीं पता था, उन्होंने मिट्टी के नीचे दबा दिया था। लेकिन हमने पूरे उनतीस दिन लगा दिए, उनतीस दिन में हमने नकाब उतार दिया सरेआम। पहली बात तो मेयर मैडम के हस्बैंड बैठ के हमें कह रहे हैं अनपढ़। अनपढ़ कौन आज पब्लिक के सामने? अनपढ़ तो वो पढ़े लिखे जो अपने आप को कहते हैं ना, आज खुद ऑफिसर कह रहे हैं कि ये गलत तरीके से बनाया गया। अगर ये कामयाब हो जाता तो इसकी कल बेड़ी किसको लगती? इनको लगती, ऑफिसरों को लगती, क्योंकि ऑफिसरों के साइन होते हैं। मेयर मैडम तो दो महीने के हैं, दो महीने के बाद कोई और मेयर बैठे होगा। जैसे उप्पल वाला प्रॉपर्टी वाला अभी खुलासा हुआ और केस हुआ है, एफ I R दर्ज हुई है।
ਐਫ I R ਦਰਜ ਹੋਈ ਹੈ।
ऐसे ही आने वाले वक्त में जिस आज दस काउंसलर ने और ऑफिसर ने मेयर मैडम का साथ दिया और मेयर मैडम खुद इस बात की जवाबदेही होगी, क्योंकि हमने केस डाल दिया है। आज एक दिन मेयर मैडम का है, ठीक है, आज कुर्सी है, इतना ईगो नहीं होना चाहिए इंसान के अंदर। दो महीने बाद वहीं आके बैठना उन्होंने। लेकिन हम भी एक ऐसे दीवार पे जैसे छिपकली चिपकती है ना, ऐसे हम भी ऐसे पूरे चिपकने वाले हैं। हमने शहर को बचाना है, शहर को हम बर्बाद नहीं होने देंगे। आज ये Mani Majra वाली प्रॉपर्टी बेचती है, एक काम करे कॉरपोरेशन को भी ना किराए पे चढ़ा दे। उनतीस दिन खाली होता है, एक दिन हाउस होता है, उनतीस दिन ये भी किराए पे चढ़ा दे, ऊपर से कमरे भी किराए पे चढ़ा दे। इनके पास पैसे नहीं है ना, कटोरा लेके बैठी हैं ये लोग। इन्होंने सरकारी कर्मचारियों की नौकरी खा गए, सड़कों पे बेचारे कर्मचारी घूम रहे हैं। अमित शाह जी आते हैं, कूड़ा खुद फैलाते हैं, सड़कें इतनी टूटी पड़ी हैं, लोग गरबा वगैरह सीखने जाते थे, सीखने की जरूरत ही नहीं है, सड़कों पे गरबा सीख रहे हैं। तो इस करके सबसे बड़ी बात है, मेयर मैडम को हम एक सलाह देना चाहते हैं, इसमें आपका क्या इंटरेस्ट है? उनका कोई पर्सनल इंटरेस्ट है? आज भी धोखे से हमें बाहर निकाला, चोटें लगी और ऐसे मार्शल बुलाए, क्या मैडम को शोभा देता है? दो महीने बाद वही मार्शल जब मैडम को निकालेंगे ना, तब उनको पता लगेगा कि हाँ, एक घोटाला जरूर कर लिया,
ਪਾਰਸ਼ਦ ਹੀ ਬੋਲ ਰਹੇ।
लेकिन एक पार्षद के तौर पर जब बैठेंगे ना, पूरी लाइफ इनको जवाब देना पड़ेगा कि इतिहास में लिखा जाएगा कि Mani Majra की जमीन है जो कौड़ियों के भाव बेची गई है। और कौड़ियों के भाव हमने क्या किया था, अपना हक ही मांगा था ना कि मिनट्स को हमें प्रॉपर पढ़ने दो। अगर इतने ही खरे हैं, इतने ही दूध के धोए रखे हैं, तो ओपन में डिस्कस करो। और वो कहते हैं कि हम लोग कमेटी बनाएंगे। क्या कमेटी एक दर्जी है?
दर्जी क्या और दूसरा काम कर सकता है? नहीं कर सकता ना। जो जिस जो कर, पार्षद क्या आर्किटेक्ट है? जो पार्षदों की कमेटी बनाएंगे, उन्हें जमीन के बारे में क्या नॉलेज? अपने चेतों को डाल लेंगे, अपने चेतों को डाल के कामयाब हो जाएंगे। अगर इतना ही शौक है ना जमीन, पहली बात तो क्यों बेचे? मेयर मैडम सीट पे बैठे हैं, कमिश्नर साहब हैं, उन दो की ड्यूटी बनती है कि शहर को कैसे पैसे लाए जा सकते हैं, कहाँ से पैसे का हमें प्रॉफिट हो सकता है। अगर मेयर मैडम ने ना हमें बाहर निकालने का दम है ना, तो मैं कहती हूँ दम होना चाहिए, एडमिनिस्ट्रेशन से पैसे लेके आओ, तब पता लगे जो हमारा टैक्स का पैसा लिए बैठे हैं।
ਬੜੀ ਕੀ ਲੱਗਦਾ, ਮੇਅਰ ਮੈਡਮ ਨੇ ਪਿਛਲੀ ਵਾਰੀ ਵੀ ਇਦਾਂ ਕੀਤਾ, ਇਸ ਵਾਰੀ ਵੀ ਤੁਸੀਂ ਜਿੱਦਾਂ ਇਲਜ਼ਾਮ ਲਗਾ ਰਹੇ ਹੋ, ਇਸ ਤਰ੍ਹਾਂ ਕੀ ਉਹਨਾਂ ਦਾ ਪਰਸਨਲ ਇੰਟਰਸਟ ਕੀ ਹੈ?
ਐਕਚੁਅਲੀ ਮੇਅਰ ਦਾ ਸਾਥ ਬੀਜੇਪੀ ਦੇ ਕੌਂਸਲਰ ਵੀ ਨਹੀਂ ਦੇ ਰਹੇ, ਕਿਉਂਕਿ ਬੀਜੇਪੀ ਦੇ ਪਾਰਸ਼ਦ ਨੂੰ ਵੀ ਪਤਾ ਹੈ ਕਿ ਗਲਤ ਹੋ ਰਿਹਾ ਹੈ। ਮੇਅਰ ਚ ਈਗੋ ਫਸੀ ਵੀ ਹੈ, ਮੇਅਰ ਨੂੰ ਕੁਝ ਪਰਸਨਲ ਇੰਟਰਸਟ ਹੈ, ਤਾਂ ਹੀ ਕਰਕੇ ਉਹ ਜਾਣ ਬੁੱਝ ਕੇ ਉਹ ਚਾਹੁੰਦੀ ਹੈ ਕਿ ਇਹਨਾਂ ਨੂੰ ਬਾਹਰ ਕੱਢ ਦੇਵਾਂ ਤੇ ਮੈਂ ਚੁੱਪਚਾਪ ਆਪਣਾ ਪ੍ਰੋਜੈਕਟ ਪਾਸ ਕਰਵਾ ਲਵਾਂ। ਮਗਰ ਮੇਅਰ ਸਾਹਿਬ ਨੂੰ ਇਹ ਨਹੀਂ ਪਤਾ ਕਿ ਥੋੜ੍ਹੇ ਸੇ ਤੁਹਾਡੇ ਦੋ ਮਹੀਨੇ ਰਹਿ ਗਏ, ਤੁਸੀਂ ਜਨਤਾ ਨੂੰ ਅੱਗੇ ਇਲੈਕਸ਼ਨ ਵੀ ਆ ਰਹੇ, ਜਨਤਾ ਨੂੰ ਜਵਾਬ ਦੇਣਾ ਹੈ। ਕਦੇ ਸੁਣਿਆ ਨਹੀਂ ਸੀ ਇੱਕ ਕੌਂਸਲਰ ਨੂੰ ਕੱਢਣ ਵਾਸਤੇ ਵੀਹ ਵੀਹ ਤੀਹ ਤੀਹ ਪਾਰ ਮਾਰਸ਼ਲ ਆ ਜਾਣਗੇ। ਕਦੇ ਸੁਣਿਆ ਨਹੀਂ ਸੀ ਕਿ ਸੀਨੀਅਰ ਡਿਪਟੀ ਡਿਪਟੀ ਮੇਅਰ ਜਿਹੜੇ ਨਗਰ ਦੇ ਚੁਣੇ ਹੋਏ ਨੁਮਾਇੰਦੇ ਨੇ, ਉਹਨਾਂ ਨੂੰ ਜਿਹੜੀ ਜਨਤਾ ਚੁਣੇ ਹੋਏ ਨੁਮਾਇੰਦੇ ਉਹਨਾਂ ਨੂੰ ਜ਼ਬਰਦਸਤੀ ਇੱਦਾਂ ਪਾਰਸ਼ਲ ਬਣਾ ਕੇ ਗੁੰਡੇਗਰਦੀ ਕਰਕੇ ਤੁਸੀਂ ਧੱਕੇ ਨਾਲ ਬਾਹਰ ਕੱਢਦੇ ਆ।
ਤੁਸੀਂ ਵੀ ਕੁਝ ਕਹਿਣਾ ਚਾਹੋਗੇ?
ਜੀ, ਸਿੱਧੀ ਗੱਲ ਇਹ ਕਹਿੰਦੇ ਆ ਜੀ, ਕਦੇ ਦਾਦੇ ਦੀ ਕਦੇ ਪੋਤੇ ਦੀ, ਅੱਜ ਉਹਨਾਂ ਦੀ ਵਾਰੀ ਹੈ, ਕਦੇ ਟਾਈਮ ਆਊਗਾ ਵੀ। ਸਿੱਧੀ ਗੱਲ ਇਹਦੇ 'ਚ ਇਹ ਨਿਕਲਦੀ ਹੈ ਵੀ ਇਹਨਾਂ ਦਾ ਵੈਸਟਿਡ ਬੜਾ ਸਟਰੋਂਗ ਇੰਟਰਸਟ ਹੈ ਇਸ ਜ਼ਮੀਨ ਦੇ ਵਿੱਚ। ਜਿੰਨਾ ਜ਼ੋਰ ਇਹਨਾਂ ਨੇ ਅੱਜ ਸਾਨੂੰ ਬਾਹਰ ਕੱਢਣ ਤੇ ਲਾਇਆ, ਇੰਨਾ ਜ਼ੋਰ ਕਾਰਪੋਰੇਸ਼ਨ ਦੇ ਕਰਮਚਾਰੀਆਂ ਨੂੰ ਜੇ ਕਾਰਪੋਰੇਸ਼ਨ ਚੋਂ ਨਾ ਕੱਢਣ ਤੇ ਲਾਂਦੇ, ਸ਼ਾਇਦ ਹਜ਼ਾਰਾਂ ਲੋਕਾਂ ਦੀ ਨੌਕਰੀ ਬਚ ਜਾਂਦੀ, ਰੋਜ਼ਗਾਰ ਬਚ ਜਾਂਦਾ। ਪਰ ਸ਼ਾਇਦ ਜਿਹੜਾ ਬੀਜੇਪੀ ਹੈ, ਇਸ ਪੂਰੇ ਪੂਰੇ ਐਪੀਸੋਡ ਦੇ ਪਿੱਛੇ, ਬਬਲਾ ਮੈਡਮ ਦੇ ਪਿੱਛੇ, ਮੇਅਰ ਦੇ ਪਿੱਛੇ ਸਾਫ਼-ਸਾਫ਼ ਬੀਜੇਪੀ ਪਾਰਟੀ ਦਾ ਹੱਥ ਹੈ, ਸਾਫ਼-ਸਾਫ਼ ਜਤਿੰਦਰ ਮਲਹੋਤਰਾ ਦਾ ਹੱਥ ਹੈ ਜੋ ਪ੍ਰਧਾਨ ਨੇ। ਇਹ ਇੱਕ ਪਾਰਟੀ ਪੂਰਾ ਪਲੈਨਡ ਵੇ ਦੇ ਵਿੱਚ ਹੋਇਆ ਤੇ ਇਸ ਚੀਜ਼ ਦਾ ਭੁਗਤਾਨ ਆਉਣ ਵਾਲੇ ਸਮੇਂ ਦੇ ਵਿੱਚ ਬੀਜੇਪੀ ਨੂੰ ਕਰਨਾ ਪਊਗਾ। ਜੋ ਧੱਕੇਸ਼ਾਹੀ, ਜੋ ਬਦਮਾਸ਼ੀ ਅੱਜ ਇਹਨਾਂ ਨੇ ਹਾਊਸ ਦੇ ਵਿੱਚ ਕੀਤੀ ਹੈ, ਪੂਰਾ Chandigarh, ਪੂਰਾ ਸ਼ਹਿਰ, ਪੂਰਾ ਦੇਸ਼ ਗਵਾਹ ਹੈ ਵੀ ਬੀਜੇਪੀ ਨੇ ਅੱਜ ਬੜਾ ਗਲਤ ਕੀਤਾ ਹੈ। ਇਸ ਤਰੀਕੇ ਨਾਲ ਇਹ ਡੈਮੋਕ੍ਰੈਟਿਕ ਸੈਟਅਪ ਨੂੰ ਹਾਰਮ ਕਰ ਰਿਹਾ ਹੈ, ਜੋ ਫਿਊਚਰ ਦੇ ਵਿੱਚ ਨਹੀਂ ਹੋਊਗਾ। ਬੀਜੇਪੀ ਦੇ ਖਿਲਾਫ ਕਾਂਗਰਸ ਪਾਰਟੀ ਆਪਣੇ ਸਾਥੀ ਅਲਾਈਅੰਸ ਆਮ ਆਦਮੀ ਪਾਰਟੀ ਦੇ ਨਾਲ ਰਲ ਕੇ ਪੂਰੀ ਜ਼ੋਰ ਸ਼ੋਰ ਨਾਲ ਆਉਣ ਵਾਲੇ ਸਮੇਂ ਦੇ ਵਿੱਚ ਆਵਾਜ਼ ਚੱਕੂਗੀ।
ਮੈਂ ਤੁਹਾਨੂੰ ਦੱਸ ਦਈਏ, ਇਹ ਐਕਚੁਅਲ ਚ Chandigarh ਨਗਰ ਨਿਗਮ ਦੀ ਜਿਹੜੀ ਵਿੱਤੀ ਹਾਲਤ ਹੈ ਬਹੁਤ ਜ਼ਿਆਦਾ ਖਰਾਬ ਹੈ, ਤਾਂ Chandigarh ਵਿੱਤ ਨਗਰ ਨਿਗਮ ਨੇ ਫੈਸਲਾ ਕੀਤਾ ਕਿ Mani Majra ਇੱਕ ਜ਼ਮੀਨ ਹੈਗੀ ਆ, ਉਹਨੂੰ ਵੇਚ ਕੇ ਆਪਣੀ ਵਿੱਤੀ ਸਥਿਤੀ ਸੁਧਾਰੀ ਜਾਏ। ਪਰ senior deputy mayor, deputy mayor, other councillor ਦਾ ਮਾਮਲਾ ਮੰਨਣਾ ਹੈ ਕਿ ਇਸ ਵਿੱਚ ਬਹੁਤ ਵੱਡਾ ਘਪਲਾ ਹੈਗਾ, ਮੇਅਰ ਮੈਡਮ ਦਾ ਆਪਣਾ ਪਰਸਨਲ ਇੰਟਰਸਟ ਹੈਗਾ, ਜਿਸ ਦੀ ਵਜ੍ਹਾ ਕਰਕੇ ਇਹਨਾਂ ਨੂੰ ਉਸ ਮੁੱਦੇ ਤੇ ਚਰਚਾ ਕਰਨ ਦਾ ਟਾਈਮ ਨਹੀਂ ਦਿੱਤਾ ਜਾ ਰਿਹਾ। ਇਹਨਾਂ ਨੂੰ ਪਿਛਲੀ ਵਾਰੀ ਵੀ ਬਾਹਰ ਕੱਢਿਆ, ਇਸ ਵਾਰੀ ਵੀ ਇਹਨਾਂ ਨੂੰ ਹਾਊਸ ਚੋਂ ਬਾਹਰ ਕੱਢ ਦਿੱਤਾ ਗਿਆ ਔਰ ਇਹ ਕੋਸ਼ਿਸ਼ ਕੀਤੀ ਜਾ ਰਹੀ ਹੈ ਕਿ ਉਸ ਏਜੰਡੇ ਨੂੰ ਦੁਬਾਰਾ ਜਿਹੜਾ ਹੈ ਪਾਸ ਕੀਤਾ ਜਾਵੇ। ਹੁਣ ਦੇਖਣਾ ਇਹ ਹੈ ਕਿ ਇਸ ਮਾਮਲੇ 'ਚ ਜਿਹੜੀ ਜ਼ਮੀਨ ਵੇਚਣ ਦੀ ਜਿਹੜੀ ਕਹਾਣੀ ਚੱਲ ਰਹੀ ਆ ਉਹ ਸਿਰੇ ਚੜ੍ਹਦੀ ਹੈ ਜਾਂ ਨਹੀਂ, ਇਹ ਹੁਣ ਆਉਣ ਵਾਲਾ ਸਮੇਂ ਦੱਸੇਗਾ। ਮੈਂ ਦਿਨੇਸ਼ ਗੋਇਲ, ਕੈਮਰਾਮੈਨ ਸੁਮਿਤ ਦੇ ਨਾਲ, dainiksavera ਟੀਵੀ ਲਈ Chandigarh.